ਜੋ ਹੰਸੀ ਜੋ ਹਰਵੀਰ ਦੇ ਕੱਦਲੋਂ ਫਾਂਸੀ ਦਿਓ ਹੰਸੀ ਦਿਓ ਹੰਸੀ ਦਿਓ ਸਾਥ ਦਿਓ ਜੀ ਆਓ ਭੇਜਿਓ ਭਜਾਓ ਜਿੰਦ ਆਓ ਇਹ ਭਜਾਓ ਜਿੰਦ ਆਓ ਭੇਜਿਓ ਭਜਾਓ ਉਹਦੇ ਪਿੱਛੋਂ ਹਾਂ ਜੀ ਭੇਜਿਆ ਭਜਾਓ ਹਾਂ ਜੀ ਮਾ ਸ਼ੌਕ ਚੱਲਣ ਕੌਮੀ ਪ੍ਰਧਾਨ ਬੇਗਮਪੁਰਾ ਟਾਇਰ ਫੋਰਸ ਇਹ ਜੋ ਹਰਵੀਰ ਜੋ 5 ਸਾਲ ਦਾ ਬੱਚਾ ਸੀਗਾ ਜਿਹਨੂੰ ਅਜੇ ਚੰਗੀ ਤਰ੍ਹਾਂ ਬੋਲਣਾ ਵੀ ਆਉਂਦਾ ਨਹੀਂ ਸੀਗਾ ਉਹਨੂੰ ਇੱਕ ਭਈਏ ਨੇ ਜੂਪੀ ਦੇ ਭਈਏ ਨੇ ਉਹ ਕਿੰਨੀ ਭਿਆਰਕ ਮੌਤ ਦਿੱਤੀ ਆ ਜੋ ਆਪਾਂ ਦੇਖ ਨਹੀਂ ਸਕਦੇ ਹੁਣ ਭਗਵਾਨਦਮਾਨ ਸਾਹਿਬ ਦੇ ਅਜੇ ਸਾਡੇ ਪੁੱਪਾ ਸਿੱਧਾ ਉਹਨਾਂ ਦਾ ਕੀ ਬਿਆਨ ਹੈ ਕਿ ਮੈਂ ਇਹਨਾਂ ਨੂੰ ਭਈਆਂ ਨੂੰ ਬਾਹਰ ਨਹੀਂ ਕੱਢ ਸਕਦਾ ਔਰ ਨਾ ਹੀ ਇਹਨਾਂ ਨੂੰ ਔਣੁਭਵ ਕਰ ਸਕਦਾ ਉਹ ਗੱਲ ਕਰਦਾ ਕਿ ਸਾਡੇ ਲੋਕ ਵੀ ਵਿਦੇਸ਼ਾਂ ਵਿੱਚ ਗਏ ਹੋਏ ਆ ਸਾਡੇ ਦਾ ਵੀ ਵਿਦੇਸ਼ਾਂ ਵਿੱਚ ਗਏ ਆ 30 ਲੱਖ ਰੁਪਏ ਲੈ ਕੇ ਖਰਚ ਕੇ ਗਏ ਆ ਚਲ ਚ ਲੱਖ ਰੁਪਏ ਖਰਚ ਕੇ ਗਏ ਆ ਸਾਡਾ ਪਾਸਪੋਰਟ ਵੀ ਬਣਦਾ ਉਹਦੀ ਪੀਸੀਸੀ ਹੁੰਦੀ ਆ ਸਪੈਸ਼ਲ ਵੈਰੀਫਿਕੇਸ਼ਨ ਹੁੰਦੀ ਆ ਉਸ ਤੋਂ ਬਾਅਦ ਅਸੀਂ ਜਾ ਸਕਦੇ ਆ ਮੈਂ ਪੁੱਛ ਦੱਸੋ ਭਵਨਸਰ ਪਛਣਾ ਚਾਹੁੰਦਾ ਮੈਂ ਵੀ ਇਹਨਾਂ ਦੀ ਕਿਹੜੀ ਪੀਸੀਸੀ ਹੁੰਦੀ ਆ ਇਹਨੂੰ ਕਿੱਥੋਂ ਕਿੱਥੋਂ ਇਹਨਾਂ ਦੀ ਵੈਰੀਫਿਕੇਸ਼ਨ ਹੁੰਦੀ ਆ ਇਹ ਉੱਥੋਂ 300 ਰੁਪਏ ਖਰਚ ਦੇ ਆ ਟ੍ਰੇਨ ਤੇ ਬੈਠ ਕੇ ਪੰਜਾਬ ਜਾ ਦਿੰਦੇ ਆ ਔਰ ਸ਼ਹਿਰ ਬਰੋ ਦਾ ਕੰਮ ਹੋਈ ਆ ਹੁਣ ਕੱਲ ਬੱਸ ਗੱਲ ਹੈ ਜੰਦਰ ਵਿਧਿਕ 25 ਸੀਗੀ ਉਹਨੂੰ ਵੀ ਭਈਆ ਇੱਕ ਉਹਨਾਂ 'ਤੇ ਗਲਤ ਕੰਮ ਕਰ ਲੱਗਾ ਸੀਗਾ ਸ਼ੁਕਰ ਆ ਬਚਾ ਹੋ ਗਿਆ ਕਿ ਉਹਦੇ ਬੱਚੇ ਘਰ ਦੇ ਜਾ ਕੇ ਦੇਖ ਲਿਆ ਤੇ ਭਈਏ ਰਸਵੇਰੇ ਪੁਲਿਸ ਦੇ ਹੱਲੇ ਕਰ ਦਿੱਤਾ ਸੋ ਸਰਕਾਰ ਕੋ ਇਹ ਮੰਗਾ ਕਿ ਇਹ ਜੋ ਭਈਏ ਆ ਇਹ ਨੁਕਸਾਨ ਕਰਦੇ ਪਏ ਆ ਉਹ ਕਿੰਨੀਆਂ ਫੈਕਟਰੀਆਂ ਜਿੰਨੀਆਂ ਸਰਵਲੂਕੀ ਪੰਜਾਬ ਫੈਕਟਰੀਆਂ ਅਸੀਂ 90% ਭਈਏ ਹੀ ਕੰਮ ਕਰਦੇ ਪਏ ਆ ਸਾਡੇ ਪੰਜਾਬੀ ਕਿਉਂ ਨਹੀਂ ਇਹ ਤਾਂ ਲਾਭ ਅੰਣਾ ਚਾਹੀਦਾ ਪੰਜਾਬ ਵਾਸਤੇ ਕਿ ਜਿੰਨੇ ਵੀ ਪੰਜਾਬ ਦੇ ਬੰਦੇ ਆ 80 ਤੋਂ 90% ਪਹਿਲ ਪੰਜਾਬੀਆਂ ਨੂੰ ਹੋਵੇ 10% ਦੇ ਪ੍ਰਵਾਸੀ ਰੱਖਣਾ ਉਹ ਵੀ ਉਹਨਾਂ ਦੇ ਪੀਸੀਸੀ ਹੋ ਕੇ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਹੀ ਰੱਖਿਆ ਜਾਵੇ ਆਸ਼ਾ ਨੂੰ ਇਹ ਮੰਗ ਕਰਦੇ ਆ ਜਿੰਨਾ ਸ਼ਾਮਚਰਾਸੀ ਦੇ ਵਿੱਚ ਭਈਆਂ ਦੀਆਂ ਰੇੜੀਆਂ ਜਿੰਨਾ ਇੱਥੇ ਦੁਕਾਨਾਂ ਹੈਗੀਆਂ ਇਹਨਾਂ ਨੂੰ ਚੁਕਾਇਆ ਜਾਵੇ ਤੇ ਨਹੀਂ ਚੁਕਾਉਂਦੇ ਤਾਂ ਅਸੀਂ 4-5 ਦਿਨਾਂ ਦੇ ਵਿੱਚ 50 ਸ਼ਾਮ 38 ਦੇ ਵਿੱਚ ਪੂਰੇ ਸ਼ਾਮ 38 ਨੂੰ ਬੰਦ ਕਰਾਂਗੇ ਉਹਦੇ ਨਾਲ ਜੋ ਵੀ ਸਾਡੇ ਕੋਲ ਹੋਇਆ ਸੀ ਕਰਕੇ ਦਿਖਾਵਾਂਗੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਹਾਂ ਵੀ ਇਹਨਾਂ ਦੀਆਂ ਰੇੜੀਆਂ ਦਾ ਦੁਕਾਨਾਂ ਬੰਦ ਕੀਤੀਆਂ ਜਾਣ ਜਿੰਨੇ ਬਿਹਾਰੀ ਹੈਗੇ ਆ ਸਾਡੇ ਸ਼ਾਮ 38 ਦੇ ਵਿੱਚ ਜਿੰਨੇ ਵੀ ਆਉਂਦੇ ਨੇ ਜਿੰਨੇ ਆਉਂਦੇ ਆ ਢਾਰਕਟ ਨਹੀਂ ਬਣੇ ਹੈਗੇ ਉਹਨਾਂ ਨੂੰ ਵੀ ਜਲਦੀ ਤੋਂ ਜਲਦੀ ਵਾਪਸੀ ਭੇਜਿਆ ਜਾਵੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਮੰਗਦੇ ਹਾਂ ਮਾਨਯੋਗ ਜੀ ਸਤਿ ਸ੍ਰੀ ਅਕਾਲ ਮੈਂ ਸ਼ਾਉਣ ਕੁਮਾਰ ਸ਼ਾਮਚਰਾਸੀ ਆ ਮੇਰਾ ਪਿੰਡ ਠੀਕ ਹੈ ਜੀ ਅਸੀਂ ਪੰਜਾਬ ਸਰਕਾਰ ਨੂੰ ਇੱਕ ਬੇਨਤੀ ਕਰਨਾ ਚਾਹੁੰਦੇ ਆ ਇਨ੍ਹਾਂ ਪ੍ਰਵਾਸੀਆਂ ਲਈ ਕਿ ਪੰਜਾਬ ਸਰਕਾਰ ਇਹੋ ਜਿਹਾ ਇੱਕ ਵਿਧਾਨ ਸਭਾ ਦੇ ਵਿੱਚ ਬਿੱਲ ਲੈ ਕੇ ਆਉਣ ਜਿਹਦੇ ਨਾਲ ਇਨ੍ਹਾਂ ਤੇ ਉੱਤੇ ਕੋਈ ਸਿਕੰਜਾ ਕੱਸਿਆ ਜਾ ਸਕੇ ਜਿਹਦੇ ਵਿੱਚ ਇਨ੍ਹਾਂ ਦੀ ਪੂਰੀ ਵੈਰੀਫਿਕੇਸ਼ਨ ਹੋ ਸਕੇ ਠੀਕ ਹੈ ਜੀ ਤੇ ਜਿਵੇਂ ਕਿ ਹਿਮਾਚਲ ਕਰਨਾਟਕ ਆ ਰਹੀਆਂ ਹੋਰ ਅਦਰ ਸਟੇਟ ਦੇ ਵਿੱਚ ਕਿਤੇ ਵੀ ਬਾਹਲੀ ਸਟੇਟ ਦੇ ਬੰਦੇ ਨੂੰ ਕੋਈ ਵੀ ਨਾ ਕੋਈ ਜ਼ਮੀਨ ਖਰੀਦ ਸਕਦਾ ਏ ਤੇ ਨਾ ਹੀ ਪੰਜਾਬ ਪੰਜਾਬ ਤੋਂ ਕੋਈ ਹੋਰ ਸਟੇਟ ਦਾ ਬੰਦਾ ਉਹਨਾਂ ਜਾ ਕੇ ਉੱਥੇ ਦਾ ਕੋਈ ਪੱਕਾ ਬਸਨੀਕ ਬਣ ਸਕਦਾ ਏ ਮੈਂ ਪੰਜਾਬ ਸਰਕਾਰ ਨੂੰ ਅਸੀਂ ਸਾਰੀ ਪਬਲਿਕ ਇਹ ਬੇਨਤੀ ਕਰਦੇ ਆਂ ਕਿ ਐਸਾ ਇਦਾਂ ਦਾ ਕੋਈ ਕਾਨੂੰਨ ਬੇਸ ਕਨ ਵਿਧਾਨ ਸਭਾ ਦੇ ਵਿੱਚ ਤਾਂ ਜੋ ਇਦਾਂ ਦੀਆਂ ਦਰਿੰਦਗੀਆਂ ਤੋਂ ਬਚਿਆ ਜਾ ਸਕੇ ਸਾਡੀ ਪੰਜਾਬੀਅਤ ਕਾਇਮ ਰਹਿ ਸਕੇ ਪੰਜਾਬ ਬਚਿਆ ਰਵੇ ਬਸ ਇੰਨਾ ਹੀ ਮੈਂ ਕਹਿੰਦਾ ਹਾਂ ਤੁਹਾਡਾ ਧੰਨਵਾਦ ਕਰਦਾ ਹਾਂ ਇਹ ਆਪਾਂ ਬਈਆਂ ਨੂੰ ਉੱਧਾ ਵੀ ਬਚਾਉਣਾ ਭਜਾਉਣਾ ਆ ਕਿਉਂਕਿ ਆਪਣੇ ਜੋ ਕੰਮਕਾਰ ਸਾਰੇ ਠੱਪ ਹੋ ਰਹੇ ਆ ਸਾਰੇ ਪੰਜਾਬੀਆਂ ਇੱਕਜੁੱਟ ਹੋਣਾ ਚਾਹੀਦਾ ਕਿਉਂਕਿ ਆਉਣ ਵਾਲੀ ਪੀੜ੍ਹੀ ਤੁਹਾਡੇ ਬੱਚੇ ਬੇਰੋਜ਼ਗਾਰ ਹੋ ਜਾਣੇ ਆ ਸਾਰੇ ਕੰਮ ਇਹਨਾਂ ਨੇ ਸਾਫ ਲਾਣੇ ਆ ਤੁਹਾਨੂੰ ਭੁੱਖੇ ਮਰਨਾ ਪੈਣਾ ਤੁਹਾਨੂੰ ਕੰਮ ਕੋਈ ਨਹੀਂ ਮਿਲਣਾ ਇਸ ਕਰਕੇ ਹੁਣ ਵੀ ਆਮਲਾ ਮਾਰੋ ਤੇ ਪਈਆਂ ਨੂੰ ਭਜਾਓ ਤੇ